ਸਰ, ਕੀ ਨਾਮ ਆਪਣਾ?
ਮੁਕੇਸ਼ ਜੀ।
ਕਿੱਥੇ ਰਹਿੰਦੇ ਹੋ?
ਕਾ ਮੰਡੀ ਗ੍ਰੀਨ ਐਵਨਿਊ।
ਕੀ ਜਿਹੜਾ ਮੈਟਰ ਕੀ ਹੈ, ਸਾਰਾ ਕਲੀਅਰ ਕਰ ਦਿਓ, ਐਕਟਿਵਾ ਚੋਰੀ ਹੈ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3, 3:30 ਵਜੇ ਦੇ ਲਾਗੇ ਛਾਗੇ, ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ 12 ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ ਜਾਂ ਹੋਰ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ ਸਾਫ਼ ਹੋ ਸਕੇ ਕੁਝ?
ਕੁਛ ਨਹੀਂ। ਨਾ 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 ਨਾ, ਕੁਛ ਵੀ ਨਹੀਂ। ਉਹ ਇੱਥੇ ਆ ਕੇ ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ 5 ਵਜੇ ਆਉਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ, ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ ਜੋ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ 5 ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, 3:30 ਵਜੇ ਦਾ ਸਮਾਂ ਆਇਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇੱਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ੍ਹ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ, ਕੋਈ
ਹਾਂਜੀ ਹਾਂਜੀ।
ਇੱਕ ਵਰਦੀ 'ਚ ਇੱਕ ਸਿਵਲ ਦੇ ਵਿੱਚ?
ਹੋਰ ਕੈਮਰੇ ਖੰਗਾਲੇ ਆ?
ਹਾਂਜੀ, ਇੱਕ ਵਰਦੀ 'ਚ।
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ ਉਹਨਾਂ ਦੇ ਨਾਲ ਕੋਈ ਹੋਵੇ?
ਨਹੀਂ ਨਹੀਂ, ਹਲੇ ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ 12 ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਤੇ ਫਿਰ ਤੁਹਾਨੂੰ ਪਤਾ ਚੱਲੇਗਾ।
ਸਰ, ਕੀ ਨਾਮ ਆਪਣਾ?
ਮੁਕੇਸ਼ ਜੀ।
ਕਿੱਥੇ ਰਹਿੰਦੇ ਹੋ?
ਕਾ ਮੰਡੀ ਗ੍ਰੀਨ ਐਵਨਿਊ।
ਕੀ ਜਿਹੜਾ ਮੈਟਰ ਕੀ ਹੈ, ਸਾਰਾ ਕਲੀਅਰ ਕਰ ਦਿਓ, ਐਕਟਿਵਾ ਚੋਰੀ ਹੈ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3, 3:30 ਵਜੇ ਦੇ ਲਾਗੇ ਛਾਗੇ ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ 12 ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ ਜਾਂ ਹੋਰ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ ਸਾਫ਼ ਹੋ ਸਕੇ ਕੁਝ?
ਕੁਛ ਨਹੀਂ। ਨਾ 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 ਨਾ, ਕੁਛ ਵੀ ਨਹੀਂ। ਉਹ ਇੱਥੇ ਆ ਕੇ ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ 5 ਵਜੇ ਆਉਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ, ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ ਜੋ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ 5 ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, 3:30 ਵਜੇ ਦਾ ਸਮਾਂ ਆਇਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇੱਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ੍ਹ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ, ਕੋਈ
ਹਾਂਜੀ ਹਾਂਜੀ।
ਇੱਕ ਵਰਦੀ 'ਚ ਇੱਕ ਸਿਵਲ ਦੇ ਵਿੱਚ?
ਹੋਰ ਕੈਮਰੇ ਖੰਗਾਲੇ ਆ?
ਹਾਂਜੀ, ਇੱਕ ਵਰਦੀ 'ਚ।
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ ਉਹਨਾਂ ਦੇ ਨਾਲ ਕੋਈ ਹੋਵੇ?
ਨਹੀਂ ਨਹੀਂ, ਹਲੇ ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ 12 ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹੱਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਤੇ ਫਿਰ ਤੁਹਾਨੂੰ ਪਤਾ ਚੱਲੇਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।